ਕੋਹਾਂਤ ਸਿਆ ਲੱਖਾ ਸਧਾਨਾ ਕੋਈ ਅੱਜ ਦਾ ਜਵਾਖਤਾ ਹੈ ਨਹੀਂ ਵੀ ਤਿੱਥੋਂ ਇਹ ਡਰ ਜੂਗਾ ਜਿਵੇਂ ਤੂੰ ਕਹਿੰਦਾ ਸੀ ਨਾ ਅੱਜ ਕਿ ਮੈਨੂੰ ਐਕਸਪੀਰੀਅੰਸ ਹੋ ਗਿਆ 3 ਸਾਲਾਂ ਦਾ 3 ਸਾਲਾਂ ਦੇ ਵਿੱਚ ਮੈਂ ਤੇ ਕੇਰੀਵਾਲ ਪੰਜਵੇਂ ਨੰਬਰ ਤੇ ਆਉਣ ਲੱਗਿਆ ਇਸੇ ਤਰ੍ਹਾਂ ਭਰਾਵਾ ਲੱਖੇ ਸਧਾਨੀ ਨੂੰ ਵੀ ਐਕਸਪੀਰੀਅੰਸ ਹੈ ਉਹਨੇ ਵੀ ਜੇਲਾਂ ਹੀ ਕੱਟੀਆਂ ਨੇ ਉੱਤੇ ਵੀ ਪਰਚੀ ਪਏ ਨੇ ਪਾਲ ਹੈ ਪਰਚੇ ਨਾਜ਼ਰਬੰਦ ਰੱਖ ਲੈ ਐਨਐਸਐ ਲਾ ਦੇ ਕੀ ਕਰ ਸਕਦਾ ਤੇਰੇ ਪੱਲੇ ਆਹੀ ਕੁਛ ਹੈ ਕਿਉਂਕਿ ਤੇਰਾ ਕੰਨ ਮਰੋੜਿਆ ਹੋਇਆ ਮੋਦੀ ਹੋਰਾਂ ਨੇ ਐਕਸਪੀਰੀਅੰਸ ਤਾਂ ਇਹਨੂੰ ਹੋਣਾ ਹੀ ਆ ਮਿੱਤ ਸਾਦੇ ਗੋਡਿਆਂ 'ਚ ਜਾ ਕੇ ਬਹਿ ਜਾਣਾ ਐਕਸਪੀਰੀਅੰਸ ਤਾਂ ਇਹਨੂੰ ਹੋਣਾ ਹੀ ਆ ਇਹੀ ਐਕਸਪੀਰੀਅੰਸ ਹੈ ਤੈਨੂੰ ਕਿ ਲੋਕਾਂ ਦੇ ਮੁੰਡਿਆਂ ਤੇ ਐਨਐਸਏ ਲਾਓ ਇਹਨਾਂ ਤੇ ਚਿੱਟੇ ਦੇ ਪਰਚੇ ਪਾਓ ਇਹਨਾਂ ਤੇ ਝੂਠੇ ਪਰਚੇ ਏਜੰਟਾਂ ਤੋਂ ਪਵਾਓ ਇਹਨਾਂ ਤੇ ਪਰਚੇ ਝੋਟੇ ਅਰਗੇ ਨੂੰ ਅੰਦਰ ਸਿੱਟ ਦੋ ਡਿਬਰੂਗੜ੍ਹ ਸਿੱਟ ਦੋ ਆਹੀ ਐਕਸਪੀਰੀਅੰਸ ਹੈ ਹੋਰ ਕੀ ਕਿਹੜਾ ਐਕਸਪੀਰੀਅੰਸ ਆ ਤੈਨੂੰ ਐਕਸਪੀਰੀਅੰਸ ਹੈ ਕਿ ਚੁਟਕਲੇ ਛੱਡਣ ਦਾ ਹਾਂਜੀ ਪੰਜਾਬੀਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਲੋ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਮੈਂ ਭਗਵੰਤ ਸਿੰਘ ਮਾਨ ਨੂੰ ਦੱਸਣਾ ਚਾਹਣਾ ਕਿ ਭਵੰਤ ਸਿਆ ਲੱਖਾ ਸਿਧਾਣਾ ਕੋਈ ਅੱਜ ਦਾ ਜਵਾਖਤਾ ਹੈ ਨਹੀਂ ਵੀ ਦਿੱਤੋਂ ਇਹ ਡਰ ਜੂਗਾ ਜਿਵੇਂ ਤੂੰ ਕਹਿੰਦਾ ਸੀ ਨਾ ਅੱਜ ਕਿ ਮੈਨੂੰ ਐਕਸਪੀਰੀਅੰਸ ਹੋ ਗਿਆ 3 ਸਾਲਾਂ ਦਾ 3 ਸਾਲਾਂ ਦੇ ਵਿੱਚ ਮੈਂ ਤੇ ਕੇਰੀਵਾਲ ਪੰਜਵੇਂ ਨੰਬਰ ਤੇ ਆਉਣ ਲੱਗਿਆ ਇਸੇ ਤਰ੍ਹਾਂ ਭਰਾਵਾ ਲੱਖੇ ਸਿਧਾਣੀ ਨੂੰ ਵੀ ਐਕਸਪੀਰੀਅੰਸ ਹੈ ਉਹਨੇ ਵੀ ਜੇਲ੍ਹਾਂ ਹੀ ਕੱਟੀਆਂ ਨੇ ਉੱਤੇ ਵੀ ਪਰਚੀ ਪਏ ਨੇ ਪਾਲ ਹੈ ਪਰਚੇ ਨਾਜ਼ਰਬੰਦ ਰੱਖ ਲੈ ਐਨਐਸਏ ਲਾ ਦੇ ਕੀ ਕਰ ਸਕਦਾ ਤੇਰੇ ਪੱਲੇ ਆਹੀ ਕੁਛ ਐ ਕਿਉਂਕਿ ਤੇਰਾ ਕੰਨ ਮਰੋੜਿਆ ਹੋਇਆ ਮੋਦੀ ਹੋਰਾਂ ਨੇ ਐਕਸਪੀਰੀਅੰਸ ਤਾਂ ਇਹਨੂੰ ਹੋਣਾ ਹੀ ਐ ਮਿੱਤ ਸਾਦੇ ਗੋਡਿਆਂ 'ਚ ਜਾ ਕੇ ਬਹਿ ਜਾਣਾ ਐਕਸਪੀਰੀਅੰਸ ਤਾਂ ਇਹਨੂੰ ਹੋਣਾ ਹੀ ਐ ਇਹੀ ਐਕਸਪੀਰੀਅੰਸ ਐ ਤੈਨੂੰ ਕਿ ਲੋਕਾਂ ਦੇ ਮੁੰਡਿਆਂ ਤੇ ਐਨਐਸਏ ਲਾਓ ਇਹਨਾਂ ਤੇ ਚਿੱਟੇ ਦੇ ਪਰਚੇ ਪਾਓ ਇਹਨਾਂ ਤੇ ਝੂਠੇ ਪਰਚੇ ਏਜੰਟਾਂ ਤੋਂ ਪਵਾਓ ਇਹਨਾਂ ਤੇ ਪਰਚੇ ਝੋਟੇ ਅਰਗੇ ਨੂੰ ਅੰਦਰ ਸਿੱਟ ਦਿਓ ਡੇਬਰੂਗੜ ਸਿੱਟ ਤੋਂ ਆਹੀ ਐਕਸਪੀਰੀਅੰਸ ਆ ਹੋਰ ਕੀ ਕਿਹੜਾ ਐਕਸਪੀਰੀਅੰਸ ਆ ਤਾ ਤੂੰ ਐਕਸਪੀਰੀਅੰਸ ਆ ਗਿਆ ਚੁਟਕਲੇ ਛੱਡਣ ਦਾ ਉਹ ਤੈਨੂੰ ਸ਼ੁਰੂ ਤੋਂ ਹੀ ਆ ਉਹ ਤੈਨੂੰ 17-18 ਸਾਲਾਂ 20 ਸਾਲਾਂ ਤੋਂ ਆ ਜਿਹੜੇ ਚੁਟਕਲੇ ਛੱਡ-ਛੱਡ ਕੇ ਤੂੰ ਇੱਥੇ ਤੱਕ ਪਹੁੰਚ ਗਿਆ ਉਹ ਐਕਸਪੀਰੀਅੰਸ ਆ ਇਹ ਲੋਕਾਂ ਨੇ ਦੇਖਿਆ ਜਿਹੜੇ ਲੋਕ ਸਮਝਦੇ ਆ ਜਿਹੜੇ ਤਾਂ ਹੈ ਹੀ ਭੇਡਾਂ ਉਹਨਾਂ ਨੂੰ ਤਾਂ ਸਮਝ ਨਹੀਂ ਕੀ ਆ ਉਹ ਤਾਂ ਮੈਂ ਮੈਂ ਕਰਕੇ ਤੇਰੇ ਪਿੱਛੇ ਲੱਗੀਆਂ ਹੋਈਆਂ ਨੇ ਪਰ ਜਿਹੜੇ ਲੋਕਾਂ ਦਾ ਦਿਮਾਗ ਹੈਗਾ ਜਿਹੜੇ ਲੋਕਾਂ ਨੇ ਤੈਨੂੰ ਸਮਝ ਲਿਆ ਕਿ ਤੂੰ ਸਿੱਖੇ ਲਈ ਕਿੰਨਾ ਖਤਰਨਾਕ ਹੈ ਕਿ ਤੂੰ ਪੰਜਾਬ ਲਈ ਕਿੰਨਾ ਖਤਰਨਾਕ ਐ ਉਹ ਲੋਕਾਂ ਨੂੰ ਪਤਾ ਲੱਗ ਗਿਆ ਕਿ ਤੇਰਾ ਐਕਸਪੀਰੀਅੰਸ ਕਿਹੜਾ ਐ ਤੇਰਾ ਐਕਸਪੀਰੀਅੰਸ ਸਿਰਫ ਕੱਲੇ ਚੁੜਕਲੇ ਛੱਡਣ ਦਾ ਐ ਤੇਰਾ ਐਕਸਪੀਰੀਅੰਸ ਜਾਂ ਦੂਜੇ ਲੀਡਰਾਂ ਨੂੰ ਮਾਰਾ ਕਹਿ ਕੇ ਆਪ ਚੰਗਾ ਖਵਾਉਣ ਦਾ ਐ ਹੋਰ ਪੱਲੇ ਕੁਝ ਹੈ ਨਹੀਂ ਪੰਜਾਬ ਲਈ ਤੂੰ ਕੁਝ ਕਰ ਨਹੀਂ ਸਕਦਾ ਪੰਜਾਬ ਲਈ ਤੂੰ ਇੱਕ ਵੀ ਫੈਸਲਾ ਆਪਣੇ ਦਮ ਤੇ ਲੈ ਨਹੀਂ ਸਕਦਾ ਆਥਰ ਨੂੰ ਲੈਣਾ ਤੜਕੇ ਨੂੰ ਬਦਲ ਜਾਣਾ ਕਈ ਫੈਸਲੇ ਹੋਏ ਐ ਤੜਕੇ ਲੈਣਾ ਹੱਥ ਨੇ ਬਦਲ ਜਾਣਾ ਹੱਥ ਨੇ ਫੈਸਲਾ ਕਰਨਾ ਤੜਕੇ ਨੂੰ ਬਦਲ ਜਾਣਾ ਅੱਜ ਲੱਖੇ ਨੂੰ ਨਾਜ਼ਰਬੰਦ ਰੱਖਿਆ ਤੂੰ ਕੀ ਸਮਝਦਾ ਕਿ ਲੱਖਾ ਡਰ ਜੂਗਾ ਤੂੰ ਕੀ ਸਮਝਦਾ ਕਿ ਉੱਥੇ ਬੰਨ ਨਹੀਂ ਬੱਜਣਾ ਭਰਾਵਾ ਬੰਨ ਤਾਂ ਲੱਗੂਗਾ ਪੰਤ ਸਿਆਂ ਜਾਂਦਾ ਆਉਦਾ ਕੋਈ ਹੱਲ ਕਰ ਲੈ ਜਾਂ ਤਾਂ ਜਿਵੇਂ ਤੂੰ ਕਹਿੰਦਾ ਹੁੰਦਾ ਸੀ ਫਿਰ ਕਿ ਇਹਨਾਂ ਨੂੰ ਚੜਾਵਾ ਚੜਦਾ ਹੈ ਜਾਂ ਤਾਂ ਫਿਰ ਤੈਨੂੰ ਚੜਾਵਾ ਚੜਿਆ ਹੋਇਆ ਜਾਂ ਤਾਂ ਉਹ ਚੜਾਵਾ ਵਾਪਸ ਕਰ ਦੇ ਉਹਦਾ ਕੋਈ ਹੱਲ ਕਰ ਦੇ ਭਰਾਵਾ ਨਹੀਂ ਫਿਰ 15 ਤਰੀਕ ਨੂੰ ਪੰਜਾਬ ਵੀ ਤਾਂ ਬੰਨ ਮਾਰ ਲੰਗੇ ਯਾਰ ਕਿੰਨਾ ਕੁ ਟਾਈਮ ਮਰੀ ਜਾਣ ਬਾਈ ਕਿੰਨਾ ਕ ਟਾਈਮ ਮਰੀ ਜਾਣ ਪਹਿਲਾਂ ਤਾਂ 3 ਸਾਲ ਹੋ ਗਏ ਚਿੱਟੇ ਤੋਂ ਬਚਾਤੇ ਹੋਣੇ ਉਹੀ ਚਿੱਟਾ ਉਹੀ ਨਾੜਾਂ ਉਹੀ ਸਿੰਝਾਂ ਉਹੀ ਜ਼ਬਾਨੀ ਉਵੇਂ ਹੀ ਮਰ ਰਹੀ ਐ ਉਵੇਂ ਹੀ ਸਵੇਰ ਵਾਲ ਬਲ ਦੇ ਨੇ ਸਾਡੇ ਉਵੇਂ ਹੀ ਚੁੱਲਿਆਂ ਦੀ ਅੱਗ ਬੁਜੀ ਪਈ ਐ ਸਿਵਿਆਂ ਦੀ ਅਗੂਚੀ ਐ ਭੰਤ ਸਿਆਂ ਜਿਹੜੇ ਤੂੰ ਚੁਰਕਲੇ ਛੱਡਦਾ ਹੁੰਦਾ ਸੀ ਕਿਸੇ ਗੱਲ ਤੇ ਤਾਜਾ ਬਈ ਕਿਸੇ ਗੱਲ ਤੇ ਤਾਜਾ ਅੰਦਰ ਵੀ ਵਰੋਧਧਿਰ ਨੂੰ ਵਿੱਚੋਂ ਕ ਲੈਣ ਵਾਲੀ ਜਵਾਬ ਦੇਣੇ ਉਹ ਭਰਾਵਾ ਕਿਸੇ ਮੁੱਦੇ ਦੀ ਗੱਲ ਕਰ ਲੈ ਤੂੰ ਵਿਧਾਨ ਸਭਾ 'ਚ ਹੁੰਨਾ ਹੈ ਕਿਸੇ ਸਰਕਸ ਮੇਲੇ 'ਚ ਨਹੀਂ ਖੜਾ ਹੁੰਦਾ ਕਿਸੇ ਮੁੱਦੇ ਦੀ ਗੱਲ ਕਰ ਲੈ ਘਰ ਮੁੱਦੇ ਦੀ ਤੂੰ ਅੱਜ ਕਹੀ ਆਂਦਾ ਸੀ ਕਿ ਮੈਂ ਕੀ ਕਰਾਂ ਸਪੀਕਰ ਸਾਹਿਬ ਜੇ ਇਹ ਬਣੇ ਨਹੀਂ ਉਹ 70 ਸਾਲ ਹੋ ਗਏ ਪਹਿਲਾਂ ਇਹੀ ਬਣਦੇ ਆਏ ਆ ਜਿਹੜਾ ਬੇੜਾ ਕਰਕੇ ਇਹਨਾਂ ਨੇ ਕੀਤਾ 70 ਸਾਲਾਂ ਵਿੱਚ ਉਹੀ ਤੂੰ ਕਰਨ ਲੱਗਿਆ ਭਰਾਵਾ ਉਹੀ ਤੂੰ ਕਰਨ ਲੱਗਿਆ ਇਹ ਲੋਕ ਨੇ ਇਹ ਨਹੀਂ ਦੇਖਦੇ ਨਹੀਂ ਪਤਾ ਕਿਹਨੂੰ ਬਣਾ ਦੇਣ ਪਹਿਲਾਂ ਕਿਹੜਾ ਇਹਨਾਂ ਨੇ ਬਣਾਏ ਨਹੀਂ ਪਹਿਲਾਂ ਸਾਡੇ ਦੇ ਅਟੈਕ ਓਏ 99 99 ਤੇ ਸਾਡੀ ਨਸਲ ਕੁਸੀ ਹੋਈ 7 ਸਾਲਾਂ ਬਾਅਦ ਹੀ 2002 ਚ ਸਰਕਾਰ ਬਣਾਈ ਸੀ ਕੈਪਟਨ ਦੀ ਇਹ ਪਤਾ ਹੀ ਨਹੀਂ ਲੋਕ ਕਿਹਨੂੰ ਬਣਾ ਦੇਣ ਬਾਈ ਪਰ ਭਵੰਤ ਸਿਆ ਤੇਰੇ ਤੇ ਗੁੱਸਾ ਇਸ ਕਰਕੇ ਹੈ ਤੂੰ ਚੁਣਿਆ ਸੀ ਇਹਨਾਂ ਤੋਂ ਅਲੱਗ ਕਿ ਤੂੰ ਅਲੱਗ ਹੈ ਇਹਨਾਂ ਤੋਂ ਪੰਜਾਬ ਲਈ ਕੁਝ ਕਰੇਗਾ ਪਰ ਤੂੰ ਤਾਂ ਜਿਹੜਾ ਬੰਦਾ ਤੈਨੂੰ ਸਵਾਲ ਕਰਨ ਆਉਂਦਾ ਤੈਨੂੰ ਦੱਸਣ ਆਉਂਦਾ ਹੈ ਲੱਖੇ ਬਾਈ ਵਰਗੇ ਤੋ ਜਮਾਨ ਵਰਗੇ ਤੂੰ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੱਥਨੱਕ ਬਿਠਾ ਲੈਣਾ ਯਾਰ ਇਹ ਤੇਰੇ ਡਰਾਬੇ ਆ ਕੋਈ ਜਾਇ ਡਰਾਬਿਆਂ ਨਾਲ ਲੋਕ ਪਿੱਛੇ हट ਜਾਣਗੇ ਇਹ ਲੋਕ ਨੇ ਪੰਜਾਬ ਦੇ ਇੰਨਾ ਚ ਅਣਖਾਂ ਗੈਰ ਤਾਂ ਹਜੇ ਮੁੱਕੀਆਂ ਨਹੀਂ ਹਾਂ ਤੇਰੇ ਮਗਰ ਜਿਹੜੇ ਮੈਂ ਮੈਂ ਕਰਦੇ ਫਿਰਦੇ ਆ ਉਹਦਿਆਂ ਦੇ ਲਾਲਚ ਚ ਫਿਰਦੇ ਆ ਜਾਂ ਹੁਣ ਅੱਗੇ ਸਰਪੰਚੀ ਆ ਗਈ ਇਹਦੇ ਲਾਲਚ ਚ ਫਿਰਦੇ ਆ ਪਤਾ ਨਹੀਂ ਸਾਨੂੰ ਸਰਪੰਚ ਬਣਾ ਦੇਣਗੇ ਓਏ ਭਰਾਵਾ ਜਿਹੜਿਆਂ ਚ ਅਣਖਾਂ ਗੈਰ ਤਾਂ ਹੈਗੀਆਂ ਨੇ ਸਾਡਾ ਤਾਂ ਨਾਲੇ ਇਤਿਹਾਸ ਰਿਹਾ ਇਸ ਦਾ ਮੁੱਖ ਮੰਤਰੀ ਦੇ ਉਹਦੇ ਨੂੰ ਠੁਕਰਾ ਦਿੰਨੇ ਆ ਆ ਉਹਦੇ ਸਪੰਚੀਆਂ ਪੰਚੀਆਂ ਤਾਂ ਗੱਲਾਂ ਹੀ ਛੋਟੀਆਂ ਨੇ ਇਹਦਾ ਚੀਜ਼ਾਂ ਹੀ ਨਹੀਂ ਕੁਛ ਜਿੰਨਾ ਚ ਅਣਖਾਂ ਨੇ ਗੈਰਤਾ ਨੇ ਉਹ ਨਹੀਂ ਦੇਖਦੇ ਵੀ ਤੂੰ ਕੀ ਕਰ ਰਿਹਾ ਤੂੰ ਕਿਹੜਾ ਉਹਦਾ ਦੇ ਰਿਹਾ ਤੂੰ ਕਿੰਨੀ ਗ੍ਰਾਂਟ ਦੇ ਰਿਹਾ ਉਹ ਨਹੀਂ ਦੇਖਦੇ ਜਿਹਨੇ ਆਪਣੀ ਕੌਮ ਨਾਲ ਯਾਰੀ ਨਮਾਉਣੀ ਹੁੰਦੀ ਐ ਉਹ ਤਾਂ ਮੁੱਖ ਮੰਤਰੀਆਂ ਦੇ ਉਹਦਿਆਂ ਨੂੰ ਵੀ ਠਕਰਾ ਦਿੰਦੇ ਆ ਹਾਂ ਅੱਜ ਪੰਜਾਬ ਦੇ ਲੋਕ ਤੂੰ ਮਗਰ ਲਾ ਰੱਖਿਆ ਕੋਈ ਗੱਲ ਨਹੀਂ ਸਮਾਂ ਆਊਗਾ ਸਮਾਂ ਬਲਵਾਨ ਹੈ ਉਹਨਾਂ ਨੂੰ ਵੀ ਅਕਲ ਆ ਜੂ ਤੇਰਾ ਚਿਹਰਾ ਸਮਝ ਆ ਜੂ ਜਿਹੜਾ ਨਕਾਬ ਚਾੜਿਆ ਹੋਇਆ ਨਾ ਤੇਰੇ ਚਿਹਰੇ ਤੇ 도ਗਲੇ ਪੰਡਾ ਕੱਲ ਤਾਂ ਕਰਦਾ ਸੀ ਮੈਂ ਪ੍ਰਗਟ ਸਿੰਘ ਨੂੰ ਨਾਲ ਲੈ ਕੇ ਉੱਥੇ ਲੈ ਕੇ ਮੈਂ ਪਿੰਡਾਂ 'ਚ ਗਿਆ ਮੈਨੂੰ ਪਤਾ ਕੈਂਸਰ ਹੋ ਉਹ ਕੈਂਸਰ ਹੁੰਦਾ ਭਰਾਵਾ ਦਾ ਹੱਲ ਕਦੋਂ ਕਰੇਗਾ 3 ਸਾਲ ਹੋ ਗਏ 2 ਸਾਲ ਤਾਂ ਰਹਿ ਗਏ ਤੇਰੇ ਕੋਲੇ ਜਦੋਂ ਤੇਥੋਂ 3 ਸਾਲਾਂ 'ਚ ਹੱਲ ਨਹੀਂ ਹੋਇਆ ਅਗਲੇ 2 ਸਾਲਾਂ 'ਚ ਕਿੱਥੋਂ ਕਰ ਦੇਗਾ ਤੂੰ ਯਾਦ ਕਰ ਐਮਪੀ ਹੁੰਦਾ ਸੀ ਜਦੋਂ ਉੱਥੇ ਜਾਂਦਾ ਹੁੰਦਾ ਸੀ ਪੰਜਾਬ ਦੇ ਲੋਕੋ ਸਾਥ ਦਿਆ ਕਰੋ 15 ਤਰੀਕ ਨੂੰ ਬੰਨ ਮਾਰਾਂਗੇ ਆ ਜਿਓ ਆ ਜਿਓ 15 ਤਰੀਕ ਨੂੰ ਪੈਰ ਜੁੱਤੀ ਨਾ ਪਾਇਓ ਇਸ ਕਰਕੇ ਇਹ ਜਿਹੜੇ ਦੋਗਲੇ ਚਿਹਰੇ ਨੇ ਇਹ ਬਿਲਕੁਲ ਸਾਹਮਣੇ ਆਉਣ ਲੱਗੇ ਨੇ ਇਹਨਾਂ ਦੋਗਲਿਆਂ ਚਿਹਰਿਆਂ ਕਰਕੇ ਸਾਡਾ ਪੰਜਾਬ ਆਜ਼ਾਦੀ ਤੋਂ ਬਾਅਦ ਲਾਲੋ ਕਿੱਥੇ ਵਗ ਗਿਆ ਆਜ਼ਾਦੀ ਦਾ ਕਾਦੀ ਸੀ ਵੰਡਵਾਰਾ ਹੋਇਆ ਸੀ ਪੰਜਾਬ ਨੂੰ ਵੰਡਿਆ ਗਿਆ ਸੀ ਫਿਰ ਸਾਡੇ ਨਾਲ ਹਰਿਆਣਾ ਬਕਰ ਤੋਂ ਉਹ ਵੀ ਅਸੀਂ ਵੰਡੇ ਗਏ ਸੀ ਆਜ਼ਾਦੀ ਕਿਸੇ ਹੋਰ ਲਈ ਹੋਣੀ ਸਾਡੇ ਲਈ ਤਾਂ ਕਾਲਾ ਦਿਨ ਸੀ ਪਰ ਪੰਜਾਬੀਓ ਜੇ ਹੁਣ ਵੀ ਜਿਹੜਾ ਰਹਿੰਦਾ ਪੰਜਾਬ ਹੈ ਜਿਹਨੂੰ ਉਹ ਬੁੱਢਾ ਦਰਿਆ ਜਿਹਨੂੰ ਕਿਹਾ ਜਾਂਦਾ ਸੀ ਅਜ ਗੰਦਾ ਨਾਲਾ ਨਹੀਂ ਅੱਧੇ ਪੰਜਾਬ ਨੂੰ ਉਹ ਮਾਰ ਦੂਗਾ ਉਹ ਖਤਮ ਹੋ ਜਾਣਗੇ ਉਹ ਵੀ ਇੱਕ ਵੰਡੀ ਹੈ ਜਦੋਂ ਮਾਰੇਗੇ ਆਰਥਿਕ ਪੱਖੋਂ ਕਮਜ਼ੋਰ ਹੋਗੇ ਕਿੱਧਰ ਜਾਵਾਂਗੇ ਪੰਜਾਬੀਓ ਇਹ ਅਕਲ ਨੂੰ ਹੱਥ ਮਾਰੋ ਇਹਨਾ ਸੋਚੋ ਕਿ ਅਸਟਾ ਯਾਰ ਸਾਫ ਪਾਣੀ ਪੀਣੇ ਆ ਬਾਰਿਸ਼ ਆਬ ਦੀ ਆਉਣੀ ਆ ਪ੍ਰਭੂ ਬਾਰਿ ਕੱਲੇ ਕੱਲੇ ਦੀ ਆਉਣੀ ਆ ਜੇ ਇਹੋ ਜੇ ਮੁੱਖ ਮੰਤਰੀ ਰਹੇ ਜਿਹੋ ਜਿਹਾ ਅੱਜ ਮੁੱਖ ਮੰਤਰੀ ਹੈ ਸਭ ਤੋਂ ਮਾੜਾ ਤੇ ਸਭ ਤੋਂ ਨਖਿੱਧ ਮੁੱਖ ਮੰਤਰੀ ਹੈ ਉਹ ਜਿਹੜਾ ਅੱਜ ਚੰਗੇ ਬੰਦਿਆਂ ਨੂੰ ਗ੍ਰਿਫਤਾਰ ਕਰ ਰਿਹਾ ਤੇ ਜਿਹੜੇ ਇਹਦੇ ਮਾੜੇ ਬੰਦੇ ਨੇ ਜਿਹੜੇ ਨਗੇਜ਼ਪਣਾ ਕਰਦੇ ਆ ਉਹ ਇਹਦੇ ਨਾਲ ਫਿਰਦੇ ਆ ਜਿਨ੍ਹਾਂ ਦੀ ਵੀਡੀਓ ਆ ਜਾਂਦੀਆਂ ਨੇ ਵਾਇਰਲ ਹੋ ਜਾਂਦੀਆਂ ਨੇ ਉਹ ਇਹਨਾਂ ਦੇ ਨਾਲ ਆ ਤੇ ਜਿਹੜੇ ਚੰਗੇ ਕੈਰੇਕਟਰ ਦੇ ਬੰਦੇ ਆ ਉਹਨਾਂ ਨੂੰ ਇਹ ਗ੍ਰਿਫਤਾਰ ਕਰਕੇ ਡਿਬਰੂਗੜ੍ਹ ਜਾ ਕਦੇ ਚੰਡੀਗੜ ਕਦੇ ਅੰਮ੍ਰਿਤਸਰ ਇੱਥੇ ਰੱਕੀ ਬੈਠਾ ਇਸ ਕਰਕੇ ਪੰਜਾਬੀਓ ਇੱਕ ਹੋਜੋ ਤੇ 15 ਤਰੀਕ ਨੂੰ ਬੰਨ ਮਾਰਨਾ ਹੀ ਮਾਰਨਾ ਹੈ ਭਾਈ ਲੱਖਾ ਸਿੰਘ ਸਿਧਾਣੇ ਨੇ ਵੀ ਕਿਹਾ ਕਿ ਪਿੱਛੇ ਨਹੀਂ ਹਟਾਂਗੇ ਤੇ ਬੰਨ ਮਾਰ ਕੇ ਹਟਾਂਗੇ ਹੁਣ ਚੱਲੇ ਆ ਤਾਂ ਤਲੀ ਤੇ ਘਰ ਧਰ ਕੇ ਚੱਲਿਆਂਗੇ ਬੰਨ ਮਾਰਨੀ ਮਾਰਨਾ ਹੈ ਭਰਾਵਾ ਗਿਰਪਧਾਰੀਆਂ ਕਰ ਲੈ ਨਾਜ਼ਰਬੰਦ ਕਰ ਲੈ ਕੁਝ ਮਰਜ਼ੀ ਕਰ ਲੈ ਇੰਨੀਆਂ ਕੁ ਬੇਨਤੀਆਂ ਅਸੀਂ ਸ਼ੇਅਰ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ